ਕਿ ਕੋਈ ਵੀ ਸਾਨੂੰ ਇਦਾਂ ਦਾ ਬੰਦਾ ਪ੍ਰਮੋਟ ਨਹੀਂ ਕਰਦਾ।
ਓਕੇ।
ਖਾਸ ਕਰਕੇ ਸਾਡੇ ਸਮਾਜ ਦੇ ਵਿੱਚ ਅਸੀਂ ਇੰਨੇ ਇੰਨੇ Song ਕਰਾਈਦੇ ਆ, Song ਹਰ ਸਾਲ Song ਕਰਾਈਦੇ ਆ, ਘੱਟ ਤੋਂ ਘੱਟ ਵੀ ਸੱਤ Song ਸਾਡੇ ਹੋ ਗਏ ਸ- ਅਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ, ਕਿਉਂਕਿ ਜੋ ਵੀ ਕੀਤਾ ਆ ਅਸੀਂ ਆਪਣੇ ਸਿਰ ਖੁਦ ਹੀ ਕੀਤਾ ਆ।
ਹੂੰ
ਗੁਰੂ ਰਵਿਦਾਸ ਦੀ ਸ਼ੋਭਾ ਯਾਤਰਾ ਵੇਖਣ ਵਾਲੇ ਰੰਗ, ਕਾਂਚੀ ਵਾਲੇ ਗੁਰਾਂ ਤੋਂ ਜੋ ਮੰਗਣਾ ਹੈ ਮੰਗ, ਕਾਂਚੀ ਵਾਲੇ ਗੁਰਾਂ ਤੋਂ ਜੋ ਮੰਗਣਾ ਹੈ ਮੰਗ।
ਹੋ ਗੁਰੂ ਰਵਿਦਾਸ ਦੀ ਸ਼ੋਭਾ ਯਾਤਰਾ ਦੇਖਣ ਵਾਲੇ ਰੰਗ, ਗੁਰੂ ਰਵਿਦਾਸ ਦੀ ਸ਼ੋਭਾ ਯਾਤਰਾ ਦੇਖਣ ਵਾਲੇ ਰੰਗ, ਕਾਂਚੀ ਵਾਲੇ ਗੁਰਾਂ ਤੋਂ
ਜੋ ਮੰਗਣਾ ਹੈ ਮੰਗ, ਕਾਂਚੀ ਵਾਲੇ ਗੁਰਾਂ ਤੋਂ
ਜੋ ਮੰਗਣਾ ਹੈ ਮੰਗ।
ਗੁਰੂ ਰਵਿਦਾਸ ਦੀ ਸੰਗਤ ਸਾਰੀ ਕਾਂਚੀ ਜਾਂਦੀ ਵਾਰੋ ਵਾਰੀ, ਮੈਂ ਕਮਲੀ ਹੀ ਕਰਮਾ ਮਾਰੀ, ਮੈਂ ਕਮਲੀ ਹੀ ਕਰਮਾ ਮਾਰੀ, ਮੇਰਾ ਤਰਸੇ ਚਿੱਤ ਨਿਮਾਣਾ ਮੈਨੂੰ ਟਿਕਟਾਂ ਲੈ ਦੇ ਮਾਹੀਆ ਵੇ, ਮੈਂ
ਜੀ। ਕਾਂਚੀ ਨੂੰ ਜਾਣਾ। ਆਹ ਸਮਾਜ ਹੈ ਨਾ, ਉਹ ਸਮਾਜ ਇਹ ਗੀਤ ਨਹੀਂ ਦੇਖਦਾ ਵੀ ਕੋਈ ਵੀ ਗੀਤ ਕਿਸ ਤਰ੍ਹਾਂ ਦਾ, ਕਿਹਦਾ ਗੀਤ ਕਿੱਦਾਂ ਦਾ ਆ, ਕਿਹਦਾ ਗੀਤ ਕਿੱਦਾਂ ਦਾ ਆ। ਜਿਹਦਾ ਗੀਤ ਨਹੀਂ ਆਇਆ ਹੁੰਦਾ ਉਹਨੂੰ ਦੋ ਦੋ ਢਾਈ ਢਾਈ ਲੱਖ ਰੁਪਏ ਵੀ ਭਰ ਦਿੰਦੇ ਆ। ਬੜ ਬੜੀਆਂ ਕਮੇਟੀਆਂ ਆ, ਦੋ ਦੋ ਢਾਈ ਢਾਈ ਲੱਖ ਰੁਪਏ ਭਰ ਦਿੰਦੇ ਆ। ਜੇ ਸਾਡੇ ਵਰਗੇ ਜਾ ਕੇ ਕਹਿੰਦੇ ਸਾਡੇ Song ਆਏ ਆ ਜੀ, ਇੰਨੇ Song ਆਏ ਆ, ਸਤਿਗੁਰੂ ਰਵਿਦਾਸ ਮਹਾਰਾਜ Song ਆਏ ਆ, ਵੀ ਸਾਨੂੰ ਵੀਹ ਤੋਂ ਪੱਚੀ ਹਜ਼ਾਰ ਰੁਪਏ ਦਾ ਸਾਡਾ- ਸਾਡਾ ਖਰਚਾ ਆਇਆ, ਲੇਕਿਨ ਉਹ ਕਹਿੰਦੇ ਆ ਮਜੀਸ਼ੀਅਨਾਂ ਦੇ ਖਰਚੇ ਦੇਵਾਂਗੇ, ਤੁਹਾਡੇ ਗੱਡੀ ਦਾ ਖਰਚਾ ਦੇ ਦੇਵਾਂਗੇ।
ਅੱਛਾ।
ਬਸ ਇੱਥੇ ਤੱਕ ਹੀ ਗੱਡੀ ਚੱਲਦੀ ਆ ਸਾਡੀ ਤਾਂ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਗੁਰੂ ਰਵਿਦਾਸ ਜੀ ਦਾ ਛੇ ਸੌ ਉਣੰਜਵਾਂ ਜਨਮ ਦਿਹਾੜਾ ਵਿਸ਼ਵ ਭਰ ਦੀਆਂ ਸੰਗਤਾਂ ਵੱਲੋਂ ਮਨਾਇਆ ਜਾ ਰਿਹਾ ਤੇ ਇਸ ਜਨਮ ਦਿਹਾੜੇ ਤੇ ਜਿਸ ਤਰ੍ਹਾਂ ਹਰੇਕ ਸਾਲ ਪੰਜਾਬ ਦੇ ਨਾਮੀ ਗਾਇਕ, ਵੱਖ-ਵੱਖ ਗਾਇਕ ਜਿਹੜੇ ਆ ਉਹ ਗੁਰੂ ਰਵਿਦਾਸ ਜੀ ਦੀ ਮਹਿਮਾ ਗਾਉਂਦੇ ਆ, ਤੇ ਸਾਡੇ ਨਾਲ ਨੇ ਤੇ ਮਹਿਮੀ ਸਾਹਿਬ ਜੋ ਇੱਕ ਸੰਗੀਤਕ ਜੋੜੀ ਆ, ਇਹ ਆਪਣੀ ਇੰਟਰੋਡਕਸ਼ਨ ਆਪ ਹੀ ਦੇਣਗੇ। ਦੱਸੋ ਜੀ ਆਪਣੇ ਬਾਰੇ, ਤੁਹਾਡਾ ਨਾਮ ਕੀ ਆ?
ਸਭ ਤੋਂ ਪਹਿਲਾਂ ਜੀ ਜੈ ਭੀਮ ਜੀ, ਔਰ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਮੈਂ ਤੁਹਾਡਾ ਆਪਣਾ ਕੇਸ ਮੈਮੀ ਔਰ ਸਾਡੇ
ਜੈ ਭਾਰਤ ਜੀ। ਤੇ ਜੀ ਮੈਂ ਸੋਨੀਆ ਮੈਮੀ।
ਤੇ ਹਰੇਕ ਸਾਲ ਤੁਸੀਂ ਗੁਰੂ ਗੁਰਪੁਰਬ ਤੇ ਗੀਤ ਕੱਢਦੇ ਆ ਤੇ ਪਹਿਲਾ ਗੀਤ ਜਿਹੜਾ ਤੁਹਾਡਾ ਗੁਰਪੁਰਬ ਤੇ ਕਿਹੜਾ ਆਇਆ ਸੀ ਤੇ ਕਦੋਂ ਆਇਆ ਸੀ?
ਜੀ।
ਜੀ ਸਭ ਤੋਂ ਪਹਿਲਾਂ ਜਿਹੜਾ ਸਾਡਾ ਬਹੁਤ ਹੀ ਪਿਆਰਾ Song ਸੀਗਾ ਸਤਿਗੁਰੂ ਰਵਿਦਾਸ ਮਹਾਰਾਜ ਦੀ ਕਿਰਪਾ ਦੇ ਨਾਲ, ਉਹ ਸੀਗਾ ਗੁਰੂ ਰਵਿਦਾਸ ਦੀ ਸ਼ੋਭਾ ਯਾਤਰਾ ਵੇਖਣ ਵਾਲੇ ਰੰਗ, ਕਾਂਚੀ ਵਾਲੇ ਗੁਰਾਂ ਤੋਂ ਜੋ ਮੰਗਣਾ ਹੈ ਮੰਗ।
ਕਿਹੜੇ ਸਾਲ ਚ ਆਇਆ ਸੀ?
ਇਹ ਜੀ ਆਇਆ ਸੀ ਦੋ ਹਜ਼ਾਰ ਅਠਾਰਾਂ ਦੇ ਵਿੱਚ।
ਓਕੇ, ਕਿੱਦਾਂ ਦਾ ਰਿਸਪੌਂਸ ਰਿਹਾ ਉਹਦਾ?
ਜੀ ਰਿਸਪੌਂਸ ਠੀਕ ਸੀ, ਸੰਗਤ ਨੇ ਬਹੁਤ ਪਿਆਰ ਕੀਤਾ ਇਸ ਗੀਤ ਨੂੰ, ਬਹੁਤ ਜ਼ਿਆਦਾ ਸੰਗਤ ਨੇ ਇਸ ਗੀਤ ਨੂੰ ਲਾਈਕ, ਸ਼ੇਅਰ, ਕਮੈਂਟ ਵੀ ਇੱਥੇ ਬਹੁਤ ਵਧੀਆ ਵਧੀਆ ਸੰਗਤਾਂ ਨੇ ਕੀਤੇ ਆ।
ਹੂੰ ਹੂੰ
ਜੀ ਹੁਣ ਤੱਕ ਵੀ ਸੰਗਤਾਂ ਸੁਣਦੀਆਂ, ਜਦੋਂ ਨਗਰ ਕੀਰਤਨ ਹੁੰਦਾ ਆ ਉਹਦੇ ਵਿੱਚ Song ਇਹ ਕਾਫੀ ਸੰਗਤਾਂ ਜਦੋਂ ਜੀ ਜ਼ਰੂਰ ਤੁਹਾਡੇ ਰੂਬਰੂ ਕਰਾਂਗੇ।
ਦੋ ਬੋਲ ਹੋ ਜਾਣੇ ਦੇ।
ਗੁਰੂ ਰਵਿਦਾਸ ਦੀ ਸ਼ੋਭਾ ਯਾਤਰਾ ਵੇਖਣ ਵਾਲੇ ਰੰਗ, ਕਾਂਚੀ ਵਾਲੇ ਗੁਰਾਂ ਤੋਂ ਜੋ ਮੰਗਣਾ ਹੈ ਮੰਗ, ਹਨਾ।
ਗੁਰੂ ਰਵਿਦਾਸ ਦੀ ਸ਼ੋਭਾ ਯਾਤਰਾ ਵੇਖਣ ਵਾਲੇ ਰੰਗ, ਕਾਂਚੀ ਵਾਲੇ ਗੁਰਾਂ ਤੋਂ ਜੋ ਮੰਗਣਾ ਹੈ ਮੰਗ, ਕਾਂਚੀ ਵਾਲੇ ਗੁਰਾਂ ਤੋਂ ਜੋ ਮੰਗਣਾ ਹੈ ਮੰਗ।
ਹੋ ਗੁਰੂ ਰਵਿਦਾਸ ਦੀ ਸ਼ੋਭਾ ਯਾਤਰਾ ਦੇਖਣ ਵਾਲੇ ਰੰਗ, ਗੁਰੂ ਰਵਿਦਾਸ ਦੀ ਸ਼ੋਭਾ ਯਾਤਰਾ ਦੇਖਣ ਵਾਲੇ ਰੰਗ, ਕਾਂਚੀ ਵਾਲੇ ਗੁਰਾਂ ਤੋਂ ਜੋ ਮੰਗਣਾ ਹੈ ਮੰਗ, ਕਾਂਚੀ ਵਾਲੇ ਗੁਰਾਂ ਤੋਂ ਜੋ ਮੰਗਣਾ ਹੈ ਮੰਗ।
ਜੋ ਮੰਗਣਾ ਹੈ ਮੰਗ, ਕਾਂਚੀ ਵਾਲੇ ਗੁਰਾਂ ਤੋਂ ਜੋ ਮੰਗਣਾ ਹੈ। ਵਧੀਆ ਸਰ
ਇਸ ਤੋਂ ਇਲਾਵਾ ਹੋਰ ਜਿਹੜੇ ਆ Song ਆ ਤੁਹਾਡੇ ਤੇ ਗੁਰੂ ਰਵਿਦਾਸ ਜੀ ਦੇ ਕਿਹੜੇ ਕਿਹੜੇ ਆਏ ਆ ਤੇ ਕਿੰਨੇ ਕੁ ਮਕਬੂਲ ਰਹੇ ਆ, ਜੇ ਤੁਸੀਂ ਸਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਆ ਤਾਂ ਉਹ ਵੀ ਕਰ ਸਕਦੇ ਆ।
ਜੀ।
ਤੇ ਹੁਣ ਜਿਹੜੇ ਗੁਰਪੁਰਬ ਤੇ ਇਸ ਸਾਲ ਕਿਹੜੇ ਗਾਣੇ ਆਏ ਤੁਹਾਡੇ?
ਇਸ ਸਾਲ ਜੀ ਸਾਡਾ ਬਹੁਤ ਹੀ ਪਿਆਰਾ Song, duet Song ਜਿਹੜਾ ਆਇਆ ਆ।
ਕਾਂਚੀ ਸ਼ਹਿਰ ਦੀਆਂ ਟਿਕਟਾਂ।
ਜੀ ਹਾਂ, ਜਿਹੜਾ ਕਿ ਮਾਣੀ ਫਗਵਾੜੇ ਵਾਲਿਆਂ ਦੀ ਕਲਮ ਦੇ ਵਿੱਚੋਂ ਲਿਖਿਆ ਗਿਆ ਆ, ਜੋ ਕਿ ਇਸ ਟਾਈਮ ਇਟਲੀ ਦੇ ਵਿੱਚ ਬਹੁਤ ਹੀ ਪਿਆਰੀ ਕਲਮ ਉਹਨਾਂ ਦੀ, ਉਹਨਾਂ ਨੇ ਬਹੁਤ ਪਿਆਰਾ ਸ਼ਬਦ ਲਿਖਿਆ ਆ। ਸੰਤ ਜਿਹੜੇ ਬੱਲਾਂ ਵਾਲੇ ਹਰ ਸਾਲ ਗੱਡੀ ਲੈ ਕੇ ਜਾਂਦੇ ਆ ਕਾਂਸ਼ੀ ਨੂੰ, ਜਿੱਥੇ ਸਤਿਗੁਰਾਂ ਦਾ ਜਿਹੜਾ ਪ੍ਰਕਾਸ਼ ਦਿਹਾੜਾ ਮਨਾਇਆ ਜਾਂਦਾ ਆ, ਤੇ ਉਸ ਗੱਡੀ ਦੇ ਬਾਰੇ ਬੜੀ ਪਿਆਰੀ ਜਿਹੀ ਸਿਫਤ ਉਹਨਾਂ ਨੇ ਲਿਖੀ ਆ ਕਿ ਜਿਹੜੀ ਕਾਂਸ਼ੀ ਸ਼ਹਿਰ ਦੀਆਂ ਇੱਟਾਂ ਬੜੇ ਭਾਗਾਂ ਤੇ ਬੜੇ ਨਸੀਬਾਂ ਨਾਲ ਮਿਲਦੀਆਂ ਆ, ਤੇ ਹਸਬੈਂਡ ਵਾਈਫ ਇੱਕ ਦੂਜੇ ਨਾਲ ਸਲਾਹ ਮਸ਼ਵਰਾ ਕਰਦੇ ਆ, ਤੇ ਉਹ ਜਿਹੜੇ ਬੋਲ ਤੁਹਾਨੂੰ ਅਸੀਂ ਗਾ ਕੇ ਸੁਣਾਉਂਦੇ, ਬਹੁਤ ਹੀ ਪਿਆਰੇ ਜਿਹੇ ਬੋਲ ਆ ਮੈਂ ਔਰ ਮੈਮੀ ਸਾਹਿਬ। ਔਰ ਇਹਦਾ ਅਸੀਂ ਜਿਹੜਾ ਟਾਈਟਲ Song ਤੇ ਰੱਖਿਆ ਹੋਇਆ, ਇਹਦਾ ਨਾਂ ਰੱਖਿਆ ਹੈ ਕਾਂਚੀ ਸ਼ਹਿਰ ਦੀਆਂ ਟਿਕਟਾਂ।
ਕਿਆ ਬਾਤ।
ਠੀਕ ਹੈ ਜੀ, ਉਹ ਮੈਂ ਗਾ ਕੇ ਸੁਣਾਉਂਦੀ ਤੁਹਾਨੂੰ। ਗੁਰੂ ਰਵਿਦਾਸ ਦੀ ਸੰਗਤ ਸਾਰੀ ਕਾਂਚੀ ਜਾਂਦੀ ਵਾਰੋ ਵਾਰੀ, ਗੁਰੂ ਰਵਿਦਾਸ ਦੀ ਸੰਗਤ ਸਾਰੀ ਕਾਂਚੀ ਜਾਂਦੀ ਵਾਰੋ ਵਾਰੀ, ਮੈਂ ਕਮਲੀ ਹੀ ਕਰਮਾਂ ਮਾਰੀ, ਮੈਂ ਕਮਲੀ ਹੀ ਕਰਮਾਂ ਮਾਰੀ, ਮੇਰਾ ਤਰਸੇ ਚਿੱਤ ਨਿਮਾਣਾ,
ਜੀ।
ਮੈਨੂੰ ਟਿਕਟਾਂ ਲੈ ਦੇ ਮਾਹੀਆ ਵੇ, ਮੈਂ ਕਾਂਚੀ
ਮੈਂ ਕਾਂਚੀ ਨੂੰ ਜਾਣਾ, ਮੈਨੂੰ
ਜਾਣਾ
ਮੈਨੂੰ ਟਿਕ।
ਟਿਕਟਾਂ ਲੈ ਦੇ ਮਾਹੀਆ ਵੇ, ਮੈਂ ਕਾਂਚੀ ਨੂੰ ਜਾਣਾ।
ਮੈਂ ਕਾਂਚੀ,
ਹੋ ਗੁਰੂ ਰਵਿਦਾਸ ਨੂੰ ਕਰ ਅਰਜੋਈ, ਆਪੇ ਸਤਿਗੁਰ ਦੇਣਗੇ ਢੋਈ, ਉਸਦੇ ਵਰਗਾ ਹੋਰ ਨਾ ਕੋਈ, ਉਸਦੇ ਵਰਗਾ ਹੋਰ ਨਾ ਕੋਈ।
ਜੀ ਸਹੀ ਗੱਲ ਆ
ਕੀ ਕੀ ਦੱਸਾਂ ਸਿਫਤਾਂ, ਨਾਲ ਨਸੀਬਾਂ ਮਿਲਦੀਆਂ ਨੇ ਕਾਂਚੀ ਸ਼ਹਿਰ ਦੀਆਂ ਟਿਕਟਾਂ। ਮੈਂ ਕਹਾ ਨਾਲ ਨਸੀਬਾਂ ਮਿਲਦੀਆਂ ਨੇ ਕਾਂਚੀ ਸ਼ਹਿਰ ਦੀਆਂ ਟਿਕਟਾਂ।
ਜੀ ਜੀ, ਬਹੁਤ ਪਿਆਰਾ Song ਹੈ ਜੀ।
ਕਿਆ ਬਾਤ, ਬਹੁਤ ਵਧੀਆ Song ਹੈ ਤੁਹਾਡਾ ਇਹ,
Thank you
ਜੀ।
ਤੇ ਇਹਦਾ ਰਿਸਪੌਂਸ ਵੀ ਮੈਨੂੰ ਲੱਗਦਾ ਵਧੀਆ ਆ ਰਿਹਾ ਆ।
ਜੀ। ਜੀ ਬਿਲਕੁਲ, ਬਹੁਤ ਵਧੀਆ ਰਿਸਪੌਂਸ ਇਹਦਾ ਆ ਰਿਹਾ ਹੈ
ਤੇ ਗੁਰਪੁਰਬ ਦੇ ਪ੍ਰੋਗਰਾਮ ਚੱਲ ਰਹੇ, ਅੱਜ ਵੀ ਤੁਸੀਂ ਫਿਲੌਰ ਨਗਰ ਕੀਰਤਨ ਦੇ ਆਪਣਾ ਪ੍ਰੋਗਰਾਮ ਲਾਇਆ ਹੋਣਾ,
ਜੀ। ਹਾਂ ਜੀ ਜੀ ਸਰ, ਬਿਲਕੁਲ। ਸੱਤ ਮੰਜ਼ਲੀ, ਹਾਂ, ਰਵਿਦਾਸ ਜੀ ਦਾ ਭਵਨ ਹੈ ਜਿਹੜਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ, ਨੂਰਮਹਿਲ ਰੋਡ ਫਿਲੌਰ, ਸੱਤ ਮੰਜ਼ਲੀ ਗੁਰਦੁਆਰਾ ਜਿਹੜਾ, ਉੱਥੇ ਪ੍ਰੋਗਰਾਮ ਆਪਾਂ ਹਾਜ਼ਰੀ ਲਾਈ ਇਸ ਗੀਤ ਦੇ ਨਾਲ।
ਕਿੱਥੇ ਲਾਇਆ ਤੁਸੀਂ? ਹੂੰ ਹੂੰ
ਉਸ ਤੋਂ ਬਾਅਦ ਫਿਰ ਦੁਬਾਰਾ ਹੁਕਮ ਹੋਇਆ ਜਿਹੜਾ ਗੁਰੂ ਰਵਿਦਾਸ ਮੰਦਿਰ ਜਿਹੜਾ ਨੰਗਲ ਆ, ਉੱਥੇ ਹਾਜ਼ਰੀ ਲਾਉਣ ਦਾ ਮੌਕਾ ਬਖਸ਼ਿਸ਼ ਹੋਇਆ। ਮੈਂ ਔਰ ਮੈਮੀ ਸਾਹਿਬ ਨੇ ਗੀਤ ਬੜੇ ਬੜੇ ਰੂਹ ਦੇ ਨਾਲ ਗੀਤ ਨੂੰ ਅਸੀਂ ਗਾਇਆ, ਯਾਨੀ ਕਿ ਬਹੁਤ ਸਾਨੂੰ ਆਨੰਦ ਆਇਆ ਗੀਤ ਨੂੰ ਗਾ ਕੇ, ਔਰ ਸੰਗਤ ਨੇ ਵੀ ਬੜਾ ਪਸੰਦ ਕੀਤਾ ਜੀ ਇਹ ਗੀਤ।
ਜੀ।
ਔਰ ਅਸੀਂ ਤੁਹਾਡੇ ਚੈਨਲ ਦੇ ਜ਼ਰੀਏ ਵੀ ਸੰਗਤ ਨੂੰ ਵਧਾਈ ਵੀ ਦੇਣਾ ਚਾਹੁੰਦੇ ਹਾਂ, ਔਰ ਅਸੀਂ ਕਹਿੰਦੇ ਵੀ ਸਾਡੇ Song ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ। ਤਾਂ
ਇੱਕ ਮੈਮੀ ਸਾਹਿਬ ਨੇ ਜ਼ਿਕਰ ਕੀਤਾ ਇੱਕ ਗਾਣਾ ਤੁਹਾਡਾ ਹੋਰ ਆ ਰਿਹਾ ਆ ਬਾਬਾ ਸਾਹਿਬ ਦਾ, ਉਹ ਜ਼ਰੂਰ ਸਾਡੇ ਨਾਲ ਸਾਂਝਾ ਕਰੋ।
ਜੀ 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 ਜੀ।
ਕੀ ਬੋਲ ਆ ਉਹਦੇ ਗਾਣੇ ਦੇ?
ਉਹ ਸਾਹਿਬ ਸ੍ਰੀ ਸਤਿਗੁਰੂ ਰਵਿਦਾਸ ਮਹਾਰਾਜ ਦਾ Song ਹੈ ਕਿ ਜਿਹੜਾ ਕਿ ਅੱਜ ਐਤਕੀ ਥੋੜਾ ਜਿਹਾ ਲੇਟ ਹੋ ਗਿਆ, ਕਿ ਪਹਿਲਾ ਜਿਹੜਾ ਗੀਤ ਆ ਉਹ ਅਸੀਂ ਰਿਲੀਜ਼ ਕਰਤਾ ਤੇ ਦੂਜਾ ਜਿਹੜਾ ਸਾਡਾ ਰਿਲੀਜ਼ ਹੋਣੋਂ ਰੁਕ ਗਿਆ ਗੀਤ। ਉਹ ਗੀਤ ਹੈ ਸਤਿਗੁਰੂ ਰਵਿਦਾਸ ਮਹਾਰਾਜ ਦਾ ਔਰ ਬਾਬਾ ਸਾਹਿਬ ਜੀ ਦੇ ਬੋਲ ਹੈ। ਉਹ ਕੀ ਕਹਿੰਦੇ ਨੇ, ਐਸਾ ਚਾਹੂੰ ਬੋਲ ਮੈਂ ਰਾਜ ਮੈਂ
ਹਾਂਜੀ, ਉਹ ਬੋਲ ਬੜੇ ਪਿਆਰੇ ਆ। ਉਹ ਹੁਣ ਜਿਹੜਾ ਗੀਤ ਅਸੀਂ ਜਦੋਂ ਆਪਣਾ ਚੌਦਾਂ ਅਪ੍ਰੈਲ ਨੂੰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਨ ਹੋਣਾ, ਉਦੋਂ ਅਸੀਂ ਰਿਲੀਜ਼ ਕਰਾਂਗੇ ਉਹ ਗੀਤ। ਇਹਦੇ ਬੋਲ ਬੜੇ ਪਿਆਰੇ ਆ Song ਦੇ। ਸਤਿਗੁਰੂ ਰਵਿਦਾਸ ਮਹਾਰਾਜ ਜੀ, ਜਿਨ੍ਹਾਂ ਦੇ ਚਾਲੀ ਸ਼ਬਦ ਇੱਕ ਸ਼ਲੋਕ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਆ, ਉਹਦੇ ਵਿੱਚ ਬੜਾ ਪਿਆਰਾ ਜਿਹਾ ਸ਼ਬਦ ਆ, ਇਹ ਸ਼ਲੋਕ ਆ। ਕਹਿੰਦੇ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਵਸੇ ਰਵਿਦਾਸ ਰਹੇ ਪ੍ਰਸੰਨ। ਤੇ ਉਹ ਬੋਲ ਕੇ ਤੁਹਾਨੂੰ ਗਾ ਕੇ ਸੁਣਾਉਂਦੇ ਆ ਬੋਲ ਜਰਾ। ਕਿਰਨ। ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ ਰਵਿਦਾਸ ਰਹੇ ਪ੍ਰਸੰਨ, ਛੋਟ ਬੜੇ ਸਭ ਸਮ ਬਸੇ ਰਵਿਦਾਸ ਰਹੇ ਪ੍ਰਸੰਨ।
ਜੋ ਭਰਮਾਂ ਦੇ ਵਿੱਚ ਪਾਉਂਦੇ ਸੀ, ਜੋ ਵਹਿਮ ਭਰਮ ਵਿੱਚ ਪਾਉਂਦੇ ਸੀ, ਉਹ ਭਰਮ ਮਿਟਾ ਦਿੱਤੇ। ਰਵਿਦਾਸ ਗੁਰੂ ਨੇ, ਭੀਮ ਰਾਓ ਨੇ ਸਾਰੇ ਬੱਬਰ ਸ਼ੇਰ ਬਣਾ ਦਿੱਤੇ।
ਕਿਆ ਬਾਤ।
ਬਾਬਾ ਸਾਹਿਬ ਨੇ ਸਾਰੇ ਬੱਬਰ ਸ਼ੇਰ ਬਣਾ ਦਿੱਤੇ।
ਜੀ, ਬਹੁਤ ਹੀ ਪਿਆਰਾ Song ਆ ਜੀ।
ਇੱਕ ਇੱਕ ਮੈਂ ਆਖਰੀ ਸਵਾਲ ਕਰਨਾ ਚਾਹੁੰਦਾ ਸੀਗਾ।
ਜੀ ਜੀ
ਜਿਸ ਤਰ੍ਹਾਂ ਗਾਇਕ ਜਿਹੜੇ ਆ, ਗੀਤਕਾਰ ਗੀਤ ਲਿਖਦਾ ਆ, ਇੰਨੀ ਮਿਹਨਤ ਕਰਦਾ ਆ, ਪਰ ਫਿਰ ਵੀ ਜਿਹੜੇ ਗਾਇਕ ਆ, ਨਵੇਂ ਗੀਤਕਾਰਾਂ ਕੋਲ ਖਾਸ ਕਰ ਇਹ ਡਿਮਾਂਡ ਕਰਦੇ ਵੀ ਤੇਰਾ ਗੀਤ ਤਾਂ ਰਿਕਾਰਡ ਕਰਾਉਣਾ ਵੀ ਤੂੰ ਪੈਸੇ ਖਰਚ।
ਜੀ ਜੀ
ਤੁਸੀਂ ਵੀ ਇਦਾਂ ਕਰਦੇ?
ਜੀ ਨਹੀਂ, ਬਿਲਕੁਲ ਨਹੀਂ, ਅਸੀਂ ਤਾਂ ਕਦੀ
ਜੀ, ਸਾਨੂੰ ਪੈਸਾ ਤਾਂ ਆਪਣਾ ਖੁਦ ਦਾ ਹੀ ਖਰਚਣਾ ਪੈਂਦਾ ਆ। ਜਦੋਂ ਅਸੀਂ ਪੈਸਾ ਆਪਣਾ ਖਰਚਦੇ ਆ ਕਿ ਕੋਈ ਵੀ ਸਾਨੂੰ ਇਦਾਂ ਦਾ ਬੰਦਾ ਪ੍ਰਮੋਟ ਨਹੀਂ ਕਰਦਾ, ਖਾਸ ਕਰਕੇ ਸਾਡੇ ਸਮਾਜ ਦੇ ਵਿੱਚ।
ਓਕੇ।
ਅਸੀਂ ਇੰਨੇ ਇੰਨੇ Song ਕਰਾਈਦੇ ਆ, Song ਹਰ ਸਾਲ Song ਕਰਾਈਦੇ ਆ, ਘੱਟ ਤੋਂ ਘੱਟ ਵੀ ਸੱਤ Song ਸਾਡੇ ਹੋ ਗਏ ਸ- ਅਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ, ਕਿਉਂਕਿ ਜੋ ਵੀ ਕੀਤਾ ਆ ਅਸੀਂ ਆਪਣੇ ਸਿਰ ਖੁਦ ਹੀ ਕੀਤਾ ਆ।
ਹੂੰ ਹੂੰ ਤੇ ਰਿਸਪੌਂਸ ਕਿਸ ਤਰ੍ਹਾਂ ਦਾ ਮਿਲਦਾ? ਜਿੱਦਾਂ ਹੁਣ ਤੁਸੀਂ ਕਾਫੀ ਜਿਹੜਾ ਰਿਕਾਰਡਿੰਗ ਤੇ ਵੀਡੀਓ ਤੇ ਕਾਫੀ ਖਰਚਾ ਹੁੰਦਾ, ਐਡਵਰਟਾਈਜ਼ਮੈਂਟ ਤੇ
ਰਿਸਪੌਂਸ ਬਹੁਤ ਵਧੀਆ ਮਿਲਦਾ ਹੈ, ਉਹ ਮਿਲਦਾ ਹੈ ਆਪਣੇ ਦੂਜੇ ਨੈਟਵਰਕ ਤੇ।
ਤੇ ਜਿਹੜੇ ਪ੍ਰੋਗਰਾਮ ਆ, ਖਾਸ ਕਰ ਜਿੱਦਾਂ ਇਹ ਜਿਹੜੀਆਂ ਪ੍ਰਬੰਧਕ ਕਮੇਟੀਆਂ ਸਾਧਨ ਸੰਪੰਨ ਆ, ਉਹ ਵੱਡੇ ਕਲਾਕਾਰਾਂ ਨੂੰ ਤਰਜੀਹ ਦਿੰਦੀਆਂ ਆ, ਤੇ ਜਿਸ ਤਰ੍ਹਾਂ ਜਿਹੜੇ ਦਰਮਿਆਨੇ ਕਲਾਕਾਰ ਆ, ਉਹਨਾਂ ਨੂੰ ਅਹ, ਕਿੱਦਾਂ ਦਾ ਤੇ ਪ੍ਰੋਗਰਾਮ ਤੁਹਾਨੂੰ ਜਿਹੜੇ ਆ ਇਹ ਪੂਰੇ ਜਿ- ਜਿੰਨੀ ਤੁਸੀਂ ਮਿਹਨਤ ਕਰਦੇ ਆ, ਜਿੰਨੇ ਤੁਸੀਂ ਪੈਸੇ ਖਰਚਦੇ ਆ, ਉਹਦੀ ਆਊਟਪੁੱਟ ਤੁਹਾਨੂੰ ਆਉਂਦੀ ਕਿ ਨਹੀਂ ਆਉਂਦੀ?
ਜੀ। ਹੂੰ ਜਿਹੜਾ ਜੀ, ਜਿਹੜਾ ਸਾਡਾ ਸਮਾਜ ਹੈ ਨਾ, ਉਹ ਸਮਾਜ ਇਹ ਗੀਤ ਨਹੀਂ ਦੇਖਦਾ ਵੀ ਕੋਈ ਵੀ ਗੀਤ ਕਿਸ ਤਰ੍ਹਾਂ ਦਾ, ਕਿਹਦਾ ਗੀਤ ਕਿੱਦਾਂ ਦਾ ਆ, ਕਿਹਦਾ ਗੀਤ ਕਿੱਦਾਂ ਦਾ ਆ। ਜਿਹਦਾ ਗੀਤ ਨਹੀਂ ਆਇਆ ਹੁੰਦਾ ਉਹਨੂੰ ਦੋ ਦੋ ਢਾਈ ਢਾਈ ਲੱਖ ਰੁਪਇਆ ਵੀ ਭਰ ਦਿੰਦੇ ਆ।
ਬੜ ਬੜੀਆਂ ਕਮੇਟੀਆਂ ਆ, ਦੋ ਦੋ ਢਾਈ ਢਾਈ ਲੱਖ ਰੁਪਏ ਭਰ ਦਿੰਦੇ ਆ। ਜੇ ਸਾਡੇ ਵਰਗੇ ਜਾ ਕੇ ਕਹਿੰਦੇ ਸਾਡੇ Song ਆਏ ਆ ਜੀ, ਇੰਨੇ Song ਆਏ ਆ, ਸਤਿਗੁਰੂ ਰਵਿਦਾਸ ਮਹਾਰਾਜ Song ਆਏ ਆ, ਵੀ ਸਾਨੂੰ ਵੀਹ ਤੋਂ ਪੱਚੀ ਹਜ਼ਾਰ ਰੁਪਏ ਦਾ ਸਾਡਾ- ਸਾਡਾ ਖਰਚਾ ਆਇਆ। ਲੇਕਿਨ ਉਹ ਕਹਿੰਦੇ ਆ ਮਜੀਸ਼ੀਅਨਾਂ ਦੇ ਖਰਚੇ ਦੇਵਾਂਗੇ, ਤੁਹਾਡੇ ਗੱਡੀ ਦਾ ਖਰਚਾ ਦੇ ਦੇਵਾਂਗੇ।
ਅੱਛਾ।
ਬਸ ਇੱਥੇ ਤੱਕ ਹੀ ਗੱਡੀ ਚੱਲਦੀ ਆ ਸਾਡੀ ਸਰ ਜੀ।
ਇਹ ਮੇਰੇ ਨਾਲ ਜੋੜੀ ਮੈਮੀ ਸਾਹਿਬ, ਕੇ ਐਸ ਮੈਮੀ, ਸੋਨੀਆ ਮੈਮੀ ਜੀ, ਤੇ ਜਿਹੜੇ ਕਾਫੀ ਸਾਲਾਂ ਤੋਂ ਗਾ ਰਹੇ, ਹਰਭਜਨ ਬਕਾਪੁਰੀਆ ਜੋ ਉਸਤਾਦ ਨੇ ਗਾਇਕੀ ਵਿੱਚ, ਉਹਨਾਂ ਦੇ ਲਖਤੇ ਜਿਗਰ ਨੇ।
ਕੇ ਐਸ ਮੈਮੀ, ਸੋਨੀਆ। ਸੋਨੀਆ ਮੈਮੀ।
ਤੇ ਇਹਨਾਂ ਵੱਲੋਂ ਕਾਫੀ ਜਿਹੜਾ ਸੰਘਰਸ਼ ਗਾਇਕੀ ਵਿੱਚ ਕਾਫੀ ਸਾਲਾਂ ਤੋਂ ਮੈਂ ਦੇਖ ਰਿਹਾ, ਕਾਫੀ ਇਹ ਸੰਘਰਸ਼ ਵਿੱਚੋਂ ਨਿਕਲੇ ਹੋਏ ਗਾਇਕ ਆ ਤੇ ਇਹ ਜ਼ਮੀਨ ਨਾਲ ਜੁੜੇ ਹੋਏ ਆ। ਤੇ ਇਹਨਾਂ ਦਾ ਇਹ ਸ਼ਿਕਵਾ ਆ ਕਿ ਅਸੀਂ ਜਿਹੜਾ ਆ ਗੁਰੂ ਰਵਿਦਾਸ ਮਹਾਰਾਜ ਦੇ ਇਹ ਗੀ- ਗੀਤ ਤਾਂ ਕਰਾਉਂਦੇ ਆ, ਪਰ ਜਿਸ ਤਰ੍ਹਾਂ ਦਾ ਜਿਹੜਾ ਹੁੰਗਾਰਾ ਆ ਮਿਲਣਾ ਚਾਹੀਦਾ, ਤੇ ਵੱਡੇ ਗਾਇਕਾਂ ਨੂੰ ਜ਼ਰੂਰ ਜਿਹੜਾ ਲੱਖਾਂ ਰੁਪਏ ਦੇ ਕੇ ਇਹ ਸੁਣਿਆ ਜਾਂਦਾ ਆ, ਉਹਨਾਂ ਨੂੰ ਪ੍ਰੋਗਰਾਮ ਦਿੱਤੇ ਜਾਂਦੇ ਆ, ਪਰ ਜਿਹੜੇ ਇਹਨਾਂ ਵਰਗੇ ਗਾਇਕ ਆ ਉਹਨਾਂ ਨੂੰ ਕਿਤੇ ਨਾ ਕਿਤੇ ਇਹ ਸਮਾਜ ਤੇ ਰੋਸਾ ਆ ਕਿ ਸਾਨੂੰ ਇਗਨੋਰ ਕੀਤਾ ਜਾਂਦਾ ਆ। Chetna Channel ਲਈ ਪ੍ਰਦੀਪ ਰਾਜਾ।